ਕੀ ਤਕਲੀਫ ਕਿੱਥੋਂ ਤੱਕ ਜਾਂਦੀ ਸੀ ਬਾਂਹ ਤੁਹਾਡੀ ਪਹਿਲਾਂ?
ਬ- ਬਸ ਜੀ, ਇਹ ਪਹਿਲਾਂ ਇੱਥੋਂ ਸੀਗੀ, ਮੁੜ ਕੇ ਫਿਰ ਜਮਾਂ ਹੀ ਥੱਲੇ ਰਹਿਣ ਲੱਗ ਗਈ।
ਅੱਛਾ, ਉੱਪਰ ਹੁੰਦੀ ਨਹੀਂ ਸੀ ਇਹ।
ਨਾ ਨਾ, ਜਮਾਂ ਹੀ ਨਹੀਂ ਸੀ ਹੁੰਦੀ ਵੀ, ਨਾ ਸਿਰ ਵਾਹਿਆ ਜਾਂਦਾ ਸੀ, ਨਾ ਕੋਈ ਚੀਜ਼ ਐਂ ਚੱਕੀ ਜਾਂਦੀ ਸੀ ਸਵਾਹ ਦੇ ਨਾਲ, ਤੇ ਕੁਛ ਨਹੀਂ ਸੀ ਹੁੰਦਾ, ਜਾਣੀ ਬਹੁਤ ਤਕਲੀਫ ਸੀ।
ਹਾਂ ਹਾਂ। ਹੂੰ। ਤੇ ਹੁਣ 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 ਇਹ ਚੱਕ ਲੈਂਦੇ ਤੁਸੀਂ?
ਹਾਂਜੀ, ਹੁਣ ਆਈ ਸਰਕਲ ਹੈ।
ਚੱਕੋ ਪੂਰੀ, ਹੁਣ ਤਾਂ ਪੂਰੀ ਚੱਕ ਲੈਂਦੇ।
ਹਾਂਜੀ ਹਾਂਜੀ, ਹੁਣ ਤਾਂ ਬਸ ਵਿੱਚ ਮਾੜਾ ਜਿਹਾ ਦਰਦ।
ਪਹਿਲਾਂ ਮਤਲਬ ਕਿ ਕੀ ਕੰਡੀਸ਼ਨ ਰਹਿੰਦੀ ਸੀਗੀ ਬਾਂਹ ਜਦੋਂ ਤਾਂ ਨਹੀਂ ਜਾਂਦੀ ਸੀ?
ਵਿੱਚ ਵੀ ਦਰਦ ਹੁੰਦਾ ਸੀ, ਐਂ ਸੀ ਵਿੱਚ ਜਿਵੇਂ ਕੋਈ ਅੜਿਆ ਹੁੰਦਾ।
ਹੂੰ। ਅੱਛਾ।
ਹਾਂਜੀ, ਮੋਢੇ ਦੇ ਵਿੱਚ ਐਂ ਸੀ ਜਮਾਂ ਹੀ।
ਹੂੰ।
ਤੇ ਫਿਰ ਇੱਥੇ ਮੋਗੇ ਵੀ ਵੀ ਲੈ ਕੇ ਆਏ ਆ।
ਅੱਛਾ।
ਇਹਨੇ ਵੀ ਐਕਸਰੇ ਕਰਕੇ ਇਹ ਵੀ ਕਹਿੰਦਾ ਵੀ ਤੁਹਾਡਾ ਵੀ ਮੋਢਾ ਜਾਮ ਆ, ਦਵਾਈ ਦਿੰਦੇ ਆ ਤੇ ਦਵਾਈ ਖਾ ਕੇ ਦੇਖ ਲਓ, ਤੇ ਨਹੀਂ ਫਿਰ ਆਪਰੇਸ਼ਨ ਹੋਊਗਾ।
ਹੂੰ। ਆਪਰੇਸ਼ਨ ਦੱਸਤਾ ਸੀ।
ਹਾਂਜੀ, ਇਹਨਾਂ ਨੇ ਆਪਰੇਸ਼ਨ ਦੱਸਿਆ ਸੀ।
ਹੂੰ।
ਫਿਰ ਮੈਂ ਉਹ ਜੋ ਦਵਾਈ ਜਾ ਕੇ ਜੇ ਇੱਕ ਹੀ ਗੋਲੀ ਖਾਧੀ ਸੀ, ਬੁਰਾ ਹਾਲ ਹੀ ਹੋ ਗਿਆ ਮੇਰਾ।
ਹੂੰ।
ਮੈਂ ਕਿਹਾ ਵੀ ਮੈਂ ਦਵਾਈ ਨਹੀਂ ਖਾ ਸਕਦੀ, ਮੈਂ ਤਾਂ ਕਿਤੇ ਨਹੀਂ ਜਾਣਾ, ਵੇਖੀ ਜਾਓ। ਮੈਂ ਤਾਂ ਇਹਨਾਂ ਨੂੰ ਹਾਂਜੀ ਹਾਂ, ਮੈਂ ਦਵਾਈ ਦੀ ਮਾਰੀ ਬੈਠੀ ਸੀ।
ਅੱਛਾ, ਮਤਲਬ ਹਾਰ ਕੇ ਘਰੇ ਬੈਠ ਗਏ ਤੁਸੀਂ। ਅੱਛਾ।
ਤੇ ਮੇਰਾ ਬੇਟਾ ਕਹਿੰਦਾ ਕਹਿੰਦਾ ਕਿ ਵੀ ਨਹੀਂ ਮੰਮੀ, ਕਹਿੰਦਾ ਉਹਨਾਂ ਨੇ ਵੀਡੀਓ ਪਾਈਆਂ ਹੁੰਦੀਆਂ ਸੁਖਮਨੀ ਵਾਲੀਆਂ ਮੋਗੇ ਆ, ਉਹ ਕਹਿੰਦਾ ਇਸੇ ਕੰਮ ਦਾ ਇਲਾਜ ਕਰਦੇ ਆ ਮੋਢੇ ਗੋਡਿਆਂ ਦਾ।
ਹਾਂ। ਹੂੰ। ਹਾਂ।
ਮੈਂ ਕਿਹਾ ਪੁੱਤ ਦਵਾਈ ਦੇਣਗੇ, ਮੈਂ ਕਿਹਾ ਮੈਂ ਦਵਾਈ ਨਹੀਂ ਖਾ ਸਕਦੀ।
ਮੈਂ ਪਹਿਲਾਂ ਹੀ ਬਹੁਤ ਖਾ ਲਈਆਂ, ਅੱਕ ਗਏ ਵੀ ਹੁਣ ਤਾਂ।
ਹਾਂ, ਵੀ ਮੇਰੇ ਜਰ ਫੈਟੀ ਨਹੀਂ ਆਉਂਦੀ, ਮੈਂ ਨਹੀਂ ਜਾਣਾਗਾ। ਉਹ ਤਾਂ ਮੈਨੂੰ ਪਰਦਾ ਕਹਿੰਦਾ ਸੀ।
ਹੂੰ। ਅੱਛਾ, ਸਾਲ ਹੋ ਗਿਆ ਸੀਗਾ ਪਹਿਲਾਂ।
ਹਾਂਜੀ, ਆ ਉਦੋਂ ਮੇਰੇ ਨਾਲ ਆਇਆ ਸੀ ਮੇਰਾ ਬੇਟਾ, ਤੇ ਬਸ ਮੈਂ ਦਵਾਈ ਦੀ ਮਾਰ ਵੀ ਬੈਠੀ ਸੀ।
ਹੂੰ। ਅੱਛਾ ਅੱਛਾ ਅੱਛਾ। ਹੂੰ।
ਹੁਣ ਫਿਰ ਜਦੋਂ ਮੂਹਰੇ ਬਾਹਲੇ ਦਰਦ ਕਰਨ ਲੱਗ ਗਿਆ, ਪਈ ਦੇ ਵੀ ਬੈਠੀ ਦੇ ਵੀ, ਫਿਰ ਮੈਂ ਕਿਹਾ ਵੀ ਹੁਣ ਤਾਂ ਇਦੋਂ ਮੈਂ ਮਰੀ ਚੰਗੀ ਨਹੀਂ।
ਇੰਨਾ ਜ਼ਿਆਦਾ ਦਰਦ।
ਹਾਂਜੀ, ਇੱਕ ਦਿਨ ਮੈਂ ਇਹਨਾਂ ਨੂੰ ਆਖਿਆ ਨਾ, ਮੈਂ ਕਿਹਾ ਮੇਰਾ ਹਾਲ ਕੋਈ ਨਹੀਂਗਾ, ਵੀ ਮੈਂ ਤਾਂ ਇਦੋਂ ਤਾਂ ਮਰੀ ਚੰਗੀ ਆ।
ਹੂੰ।
ਜਦੋਂ ਮੇਰਾ ਮੋਢਾ ਇੰਨੀ ਦਰਦ ਕਰੀ ਜਾਂਦਾ ਦਿਨ ਰਾਤ।
ਹੂੰ।
ਇਹ ਕਹਿੰਦਾ ਚੱਲ ਫਿਰ ਆਪਾਂ ਉੱਥੇ ਹੀ ਚੱਲੀਏ, ਕਹਿੰਦਾ ਵੇਖੀ ਜਾਓ, ਕਹਿੰਦਾ ਆਪਾਂ ਕਹਿ ਦਾਂਗੇ ਨਾ ਦਵਾਈ ਦੇਣਗੇ।
ਹੂੰ। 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 ਹੂੰ।
ਚੱਲ ਜੀ, ਦਵਾਈ ਤੁਸੀਂ ਦਿੱਤੀ ਕੋਈ ਨਹੀਂ ਸਾਨੂੰ।
ਹਾਂ, ਦਵਾਈ ਕੋਈ ਨਹੀਂ ਦਿੱਤੀ?
ਹਾਂ ਹਾਂਜੀ, ਕੋਈ ਨਾ, ਕੁਛ ਨਹੀਂ।
ਕੋਈ ਤੁਹਾਡੇ ਮੋਢੇ 'ਚ ਟੀਕਾ ਲਾਇਆ ਹੋਵੇ? ਕੋਈ ਆਪਰੇਸ਼ਨ ਕਰਕੇ ਜਾਂ ਕੋਈ ਕੱਢ ਕੇ ਜਾਂ ਕੋਈ ਹੋਰ ਪਾਇਆ ਹੋਵੇ?
ਨਹੀਂ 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 ਵੀਰ ਜੀ, ਕੁਛ ਨਹੀਂ ਕੀਤਾ ਬਸ।
ਮੰਨ ਲਓ ਜਿਹੜਾ ਆਪਾਂ ਟਰੀਟਮੈਂਟ ਕਰਦੇ ਹਾਂ ਤੁਹਾਡਾ, ਜੋ ਪੁਆਇੰਟ ਦਬਾਉਣੇ ਆ ਜਾਂ ਥੋੜੀ ਮਸਾਜ ਹੁੰਦੀ ਹੈ, ਉਹਦੇ ਨਾਲ ਹੀ ਤੁਸੀਂ ਕਵਰ ਹੋ ਗਏ, ਜਾਂ ਸਟ੍ਰੈਚਿੰਗ, ਜੋ ਵੀ ਮੰਨ ਲਓ ਆਪਣਾ ਟਰੀਟਮੈਂਟ ਹੁੰਦਾ।
ਹਾਂਜੀ। ਹਾਂਜੀ। ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਆ, ਮੰਨ ਲਓ ਹੁਣ ਤੁਹਾਡੀ ਜ਼ਿੰਦਗੀ ਕਿਵੇਂ ਸੁਖੀ ਹੋ ਗਈ ਪਹਿਲਾਂ ਨਾਲੋਂ?
ਹਾਂਜੀ ਹਾਂ, ਬਹੁਤ ਸੁਖੀ ਹੋ ਗਈ ਜਦੋਂ ਹੁਣ ਬਾਂਹ ਹੀ ਚੱਕੀ ਜਾਂਦੀ, ਹਾਂ ਆਪੇ ਸੁਖੀ ਹੋ ਗਈ।
ਹੁਣ ਤਾਂ ਹੁਣ ਹੁਣ ਤਾਂ ਨਹੀਂ ਮਰਨ ਨੂੰ ਦਿਲ ਕਰਦਾ?
ਵੀਰ ਜੀ ਐਂ ਜਦੋਂ ਦਿਨ ਰਾਤ ਤਕਲੀਫ ਰਹਿਣੀ ਫਿਰ ਸਰੀਰ ਨੂੰ ਹਨਾ ਅਚਾ ਰਹਿਣੀ।
ਹਾਂ। ਇੱਥੇ ਪ੍ਰੋਬਲਮ ਇਹ ਹੈ, ਇੱਕ ਤਾਂ ਹੁੰਦਾ ਵੀ ਮੰਨ ਕੇ ਚੱਲੋ ਹੁਣ ਇਹਨਾਂ ਦਾ ਮੋਢਾ, ਤੁਹਾਡਾ ਮੋਢਾ ਜਾਮ ਸੀ, ਅੰਦਰ ਮੋਢੇ ਦੇ ਵਿੱਚ ਇਨਫਲਾਮੇਸ਼ਨ ਹੋ ਜਾਂਦੀ ਹੈ, ਸੋਜ ਹੋ ਜਾਂਦੀ, ਜਿਹਦੇ ਨਾਲ ਸਰਕੂਲੇਸ਼ਨ ਰੁਕਣ ਲੱਗ ਜਾਂਦਾ, ਜਿਹਦੇ ਨਾਲ ਸਾਰੀ ਬਾਂਹ 'ਚ ਦਰਦ ਜਾਂਦਾ।
ਹਾਂਜੀ। ਹਾਂਜੀ, ਹੁਣ ਤਾਂ ਸਾਰੀ ਬਾਂਹ 'ਚ ਹੀ ਆਉਣ ਲੱਗ ਗਏ ਸੀ, ਉਂਗਲਾਂ ਤੱਕ ਵੀ ਆਉਣ ਲੱਗ ਗਏ ਸੀ।
ਉਹੀ ਮੈਂ ਦੱਸਦਾ ਵੀ ਸਾਰੀ ਬਾਂਹ 'ਚ ਆਉਣ ਲੱਗ ਜਾਂਦਾ।
ਹਾਂਜੀ। ਹਾਂਜੀ।
ਹੁਣ ਇਹਨਾਂ ਨੂੰ ਇੱਕ ਤਾਂ ਆਪਰੇਸ਼ਨ ਦੱਸਤਾ, ਦਰਦ ਦੀਆਂ ਦਵਾਈਆਂ ਕੰਮ ਨਹੀਂ ਕਰ ਰਹੀਆਂ, ਨਹੀਂ ਕਰਦੀਆਂ ਨਾ, ਕਿੱਥੇ ਜਾਣ ਇਹ?
ਹਾਂਜੀ। ਹਾਂ, ਨਹੀਂ ਸੀ ਕਰਦੀ। ਨਾ। ਹੂੰ।
ਤੁਸੀਂ ਕਿੱਥੇ ਜਾਓਗੇ?
ਹਾਂ, ਜਾਣਾ ਕਿੱਥੇ ਵੀਰ ਜੀ।
ਨਾ ਤਾਂ ਦਰਦ ਦੀ ਦਵਾਈ ਕੰਮ ਕਰ ਰਹੀ ਹੈ, ਆਪਰੇਸ਼ਨ ਤੁਹਾਨੂੰ ਦੱਸਤਾ, ਆਪਰੇਸ਼ਨ ਵੀ ਕਾਹਦਾ ਕਰਨਗੇ, ਸਾਰੀਆਂ ਨਾੜਾਂ ਖੋਲ੍ਹਣਗੇ, ਕੀ ਕਰਨਗੇ ਆਪਰੇਸ਼ਨ ਨਾਲ?
ਹੂੰ। ਕੀ ਪਤਾ ਵੀ ਜੀ ਕੀ ਉਹਨਾਂ ਦੀ ਸਕੀਮ
ਹਨਾ? ਇਹ ਤਾਂ ਹੈ ਨਹੀਂ ਵੀ ਤੁਹਾਡਾ ਮੋਢਾ ਚੇਂਜ ਕਰ ਦੇਣਗੇ। ਹੁਣ ਆਪਰੇਸ਼ਨ ਤੋਂ ਬਿਨਾਂ ਇਹ ਠੀਕ ਹੋ ਗਿਆ, ਤੁਸੀਂ ਚੱਕ ਕੇ ਦਿਖਾਓ।
ਹਾਂਜੀ। ਹਾਂਜੀ।
ਹੁਣ ਇਹ ਕਿਸ ਤਰ੍ਹਾਂ ਠੀਕ ਹੋ ਸਕਦਾ? ਜਿਹੜੀਆਂ ਚੀਜ਼ਾਂ ਆਪਰੇਸ਼ਨ ਤੋਂ ਬਿਨਾਂ, ਅਸੀਂ ਸਾਡੇ ਕੋਲ ਗੋਡਿਆਂ ਦੇ ਪੇਸ਼ੈਂਟ ਵੀ ਆਉਂਦੇ ਆ, ਅਸੀਂ ਉਹਨਾਂ ਜਿਨ੍ਹਾਂ ਦਾ ਬਹੁਤ ਜ਼ਿਆਦਾ ਕ੍ਰਿਟੀਕਲ ਉਹਨਾਂ ਨੂੰ ਕਹਿੰਦੇ ਗੋਡੇ ਪਵਾਓ।
ਹਮ, ਹਾਂਜੀ।
ਜਿਨ੍ਹਾਂ ਦਾ ਕੰਮ ਚੱਲਦਾ, ਹਰ ਬੰਦੇ ਨੂੰ ਗੋਡੇ ਪਾਉਣ ਦੀ ਜ਼ਰੂਰਤ ਨਹੀਂ ਹੁੰਦੀ।
ਸਹੀ ਗੱਲ ਹੈ ਜੀ। ਗੋਡੇ ਕਿਹੜਾ ਹਰ ਇੱਕ ਨੂੰ ਫਿੱਟ ਆਉਂਦਾ।
ਜਿਨ੍ਹਾਂ ਦਾ ਗੈਪ ਘਟਿਆ ਹੋਇਆ ਨਾ, ਉਹਨਾਂ ਦਾ ਗੈਪ ਵੀ ਮੇਨਟੇਨ ਹੋ ਹੋ ਜਾਂਦਾ। ਸਾਡੀਆਂ ਕਾਫੀ ਵੀਡੀਓ ਪਾਈਆਂ ਹੋਈਆਂ ਜਿਨ੍ਹਾਂ ਦੇ ਗੈਪ ਘਟੇ ਹੋਏ ਆ ਤੇ ਗੋਡਿਆਂ ਦਾ ਗੈਪ ਮੇਨਟੇਨ।
ਠੀਕ ਹੈ ਜੀ।
ਹੁਣ ਜਿਨ੍ਹਾਂ ਦੇ ਹੱਡੀਆਂ ਹੀ ਭੁਰਨ ਲੱਗ ਗਈਆਂ, ਸਟੇਜ ਹੀ ਚੌਥੀ ਚੱਲ ਗਈ, ਉਹਦੇ ਤਾਂ ਚਲੋ ਆਪਾਂ ਮੰਨ ਸਕਦੇ ਹਾਂ।
ਹਾਂ, ਸਹੀ ਗੱਲ ਹੈ ਜੀ, ਹਾਂ। ਬਿਲਕੁਲ।
ਹੁਣ ਜਿਹਦੀ ਉਮਰ ਥੋੜ੍ਹੀ ਹੈ, ਗੋਡੇ ਹਨਾ, ਉਹਨਾਂ ਲਈ ਜ਼ਰੂਰਤ ਨਹੀਂ ਹੈ ਪਵਾਉਣ ਦੀ।
ਹਾਂਜੀ। ਠੀਕ ਹੈ।